ਬੜੇ ਖਾਸ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੇ ਨਾਮ ਬਹੁਤ ਸਾਰੇ Records ਕੀਤੇ ਆ ਤੇ ਨਾਲ ਦੀ ਨਾਲ ਇਹਨਾਂ ਨੂੰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਵੀ ਕੀਤਾ ਜਾਂਦਾ ਹੈ। ਤੇ ਇੱਕ ਗੱਲ ਖਾਸ ਇਹ ਵੀ ਹੈ ਕਿ ਇਹਨਾਂ ਦੇ ਵੱਲੋਂ ਆਪਣੀ ਲੈਗੇਸੀ ਨੂੰ ਵੀ ਅੱਗੇ ਵਧਾਇਆ ਗਿਆ।
ਤਾਂ ਇਹ ਦਾਦਾ ਜੀ ਤੋਂ ਵਿਰਾਸਤ ਦੇ ਤੌਰ ਤੇ ਮਿਲੀ ਤੇ ਫਿਰ ਇਸ ਨੂੰ ਕੰਟੀਨਿਊ ਕੀਤਾ ਗਿਆ।
ਜੀ। ਸੋਚਿਆ ਸੀਗਾ ਵੀ ਮੈਂ ਵੀ ਇਸੇ ਚੀਜ਼ ਨੂੰ ਕੰਟੀਨਿਊ ਕਰਨਾ ਫਿਊਚਰ 'ਚ ਆ ਕੇ?
ਨਹੀਂ, ਐਕਚੁਅਲੀ ਕੀ ਹੈ ਕਿ ਇਹ ਜਿਹੜੀ ਆਰਟ ਹੈ ਨਾ, ਇਹ ਰਿਵਾਈਵਿੰਗ ਆਰਟ ਹੈ, ਤਾਂ ਇਸ ਨੂੰ ਸਾਂਭਣਾ ਬਹੁਤ ਜ਼ਰੂਰੀ ਸੀ, ਇਸ ਵਿਰਸੇ 'ਚ ਕੰਮ ਕਰਨਾ ਬਹੁਤ ਜ਼ਰੂਰੀ ਸੀਗਾ। ਤਾਂ ਉਸ ਲਈ ਪਹਿਲਾਂ ਹੀ ਮਾਈਂਡ 'ਚ ਹੈ ਸੀਗਾ ਕਿ ਆਪਾਂ ਇਹ ਆਰਟ ਕਰਨੀ ਹੈ ਤੇ ਇਹਦੇ ਲਈ ਕੰਮ ਕਰਨਾ, ਇਸ ਵਿਰਾਸਤ ਲਈ ਕੰਮ ਕਰਨਾ ਹੈ। ਜਿਵੇਂ ਆਪਾਂ ਤੁਸੀਂ ਸ਼ਿਵਾਜੀ ਮਹਾਰਾਜ ਨੂੰ ਫਰੰਟ ਤੋਂ ਦੇਖਦੇ ਹੋ ਤਾਂ ਉਹ ਇੱਕਦਮ ਕੂਲ ਐਂਡ ਕਾਮ ਉਹਨਾਂ ਦਾ ਨੇਚਰ ਹੈ। ਜਦ ਆਪਾਂ ਉਹਨਾਂ ਤੇ ਲਾਈਟ ਪਾਉਂਦੇ ਹਾਂ ਤਾਂ ਉਹ ਇੱਕਦਮ ਐਗਰੈਸਿਵ ਹੋ ਜਾਂਦੇ ਆ। ਜੇ ਆਪਾਂ ਦੋਨੋਂ ਸ਼ੋਲਡਰਸ ਤੋਂ ਉਸ ਮੂਰਤੀ ਨੂੰ ਵੇਖਦੇ ਹਾਂ ਤਾਂ ਸਮਾਈਲ ਕਰਦੇ ਨੇ। ਤਾਂ ਪਹਿਲਾਂ ਇਸ ਆਰਟ ਦੇ ਵਿੱਚ ਇੱਦਾਂ ਮੂਰਤੀਆਂ ਨਹੀਂ ਬਣਦੀਆਂ ਸੀ, ਬਟ ਹੁਣ ਮੂਰਤੀਆਂ ਦੀ ਇਨਵੈਂਸ਼ਨ ਹੋਣੀ ਸ਼ੁਰੂ ਹੋ ਗਈ ਹੈ।
ਹੁਣ ਤੱਕ ਜੇ Records ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ Records ਆਪਣੇ ਨਾਮ ਕਰ ਚੁੱਕੇ ਹੋ ਤੁਸੀਂ?
ਦੇਖੋ, Records ਜਦ ਵੀ ਆਪਾਂ ਕੋਈ ਨਾ ਇੱਦਾਂ ਹੈਰੀਟੇਜ ਲਈ ਕੰਮ ਕਰਦੇ ਹਾਂ, ਵਿਰਸੇ ਲਈ ਕੰਮ ਕਰਦੇ ਹਾਂ, ਤਾਂ ਇਨਵੈਂਸ਼ਨਸ ਹੁੰਦੀਆਂ ਨੇ, ਤਾਂ ਇਨਵੈਂਸ਼ਨਸ ਦੇ ਨਾਲ ਨਾਲ Records ਵੀ ਨੈਚੁਰਲੀ ਬਣਦੇ ਨੇ। ਜਿਵੇਂ ਕਹਿ ਲਓ ਗਿਨੀਜ਼ ਬੁੱਕ ਦੇ ਵਿੱਚ ਨਾਮ ਹੈ, ਲਿਮਕਾ ਬੁੱਕ ਦੇ ਵਿੱਚ ਨਾਮ ਹੈ, ਇੰਡੀਆ ਬੁੱਕ ਦੇ ਵਿੱਚ ਨਾਮ ਹੈ, ਪੰਜਾਬ ਗੌਰਮੈਂਟ ਵੱਲੋਂ ਸਟੇਟ ਅਵਾਰਡ ਮਿਲਿਆ ਹੋਇਆ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਪੰਜਾਬ ਗੌਰਮੈਂਟ ਨੇ ਮੈਨੂੰ ਸਟੇਟ ਅਵਾਰਡ ਦਿੱਤਾ, ਉਹਦੇ ਵਿੱਚ ਨਾ ਇਹ ਕਲਾ ਦਾ ਨਾਮ ਹੈ ਜਿਹਨੇ ਮੈਂਸ਼ਨ ਕੀਤਾ ਹਿਸਟੋਰੀਕਲ ਗਰਾਸ ਆਰਟ, ਤੇ ਉਹ ਪਹਿਲਾ ਸਰਟੀਫਿਕੇਟ ਹੈ ਇਸ ਕਲਾ ਦਾ ਜਿਸ ਜਿਸ ਦੇ ਵਿੱਚ ਨਾਮ ਮੈਂਸ਼ਨ ਹੈ ਇਸ ਆਰਟ ਦਾ। ਤੇ ਨਾਲ ਹੀ ਨਾਲ ਪੰਜਾਬ ਗੌਰਮੈਂਟ ਨੇ ਵੀ ਮੈਂਸ਼ਨ ਕੀਤਾ ਸੀਗਾ ਕਿ ਮੈਂ ਇੰਡੀਆ ਦਾ ਇਕਲੌਤਾ ਆਰਟਿਸਟ ਹਾਂ ਜਿਹੜਾ ਅੱਖਾਂ 'ਤੇ ਪੱਟੀ ਬੰਨ੍ਹ ਕੇ ਘਾਹ ਤੋਂ ਆਰਟ ਕਰਦਾ, ਤਾਂ ਉਹ ਵੀ ਇੱਕ ਡਿਫਰੈਂਟ ਟਾਈਪ ਆਫ ਓਨਰ ਸੀਗਾ।
ਸਤਿ ਸ਼੍ਰੀ ਅਕਾਲ, ਤੁਸੀਂ ਸਟੂਡੀਓ ਦੈਨਿਕ ਸਵੇਰਾ ਦੇ ਨਾਲ ਤੇ ਮੈਂ ਸੋਨੀਆ। ਅੱਜ ਤੁਹਾਨੂੰ ਇੱਕ ਬੜੇ ਖਾਸ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣੇ ਨਾਮ ਬਹੁਤ ਸਾਰੇ Records ਕੀਤੇ ਆ ਤੇ ਨਾਲ ਦੀ ਨਾਲ ਇਹਨਾਂ ਨੂੰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਵੀ ਕੀਤਾ ਜਾਂਦਾ ਹੈ। ਤੇ ਇੱਕ ਗੱਲ ਖਾਸ ਇਹ ਵੀ ਹੈ ਕਿ ਇਹਨਾਂ ਦੇ ਵੱਲੋਂ ਆਪਣੀ ਲੈਗੇਸੀ ਨੂੰ ਵੀ ਅੱਗੇ ਵਧਾਇਆ ਗਿਆ। ਸੋ ਸਾਡੇ ਨਾਲ ਮੌਜੂਦ ਨੇ ਅਭਿਸ਼ੇਕ ਕੁਮਾਰ ਚੌਹਾਨ, ਜਿਨ੍ਹਾਂ ਨੂੰ ਗ੍ਰਾਸ ਆਰਟਿਸਟ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹਾਲ ਚਾਲ?
ਬਹੁਤ ਵਧੀਆ
ਜੀ। ਸੋ ਸਭ ਤੋਂ ਪਹਿਲਾਂ ਤਾਂ ਗ੍ਰਾਸ ਆਰਟਿਸਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਤੇ ਸਭ ਤੋਂ ਪਹਿਲਾਂ ਇਹ ਸਵਾਲ ਹੋਏਗਾ ਵੀ ਕਦੋਂ ਸ਼ੁਰੂ ਕੀਤਾ ਸੀ ਤੇ ਕੀ ਇਸ ਦੇ ਪਿੱਛੇ ਆਈਡੀਆ ਕੀ ਸੀਗਾ?
ਐਕਚੁਅਲੀ ਆਈਡੀਆ ਤਾਂ ਨਹੀਂ ਸੀ ਇਹਦੇ ਪਿੱਛੇ, ਕਿਉਂਕਿ ਇਹ ਸਾਡੀ ਹੈਰੀਟੇਜ ਆਰਟ ਹੈ, ਪਰ ਪੁਸ਼ਤਾਂ ਦਰ ਪੁਸ਼ਤਾਂ ਇਹ ਆਰਟ ਅੱਗੇ ਚੱਲਦੀ ਆ ਰਹੀ ਹੈ। ਤਾਂ ਇਹ ਦਾਦਾ ਜੀ ਤੋਂ ਵਿਰਾਸਤ ਦੇ ਤੌਰ ਤੇ ਮਿਲੀ ਤੇ ਫਿਰ ਇਸ ਨੂੰ ਕੰਟੀਨਿਊ ਕੀਤਾ ਗਿਆ।
ਜੀ। ਸੋ ਕਿਹੜੀ ਏਜ ਦੇ ਵਿੱਚ ਸ਼ੁਰੂ ਕੀਤਾ ਸੀ?
ਹਾਂ, ਉਦੋਂ ਇਹੀ ਵੀਹ ਇੱਕੀ ਸਾਲਾਂ ਦਾ ਹੁੰਦਾ ਸੀ।
ਉਸ ਵੇਲੇ ਇਹ ਆਰਟ ਸਟਾਰਟ ਕੀਤੀ ਸੀਗੀ ਅਤੇ ਦਾਦਾ ਜੀ ਵੱਲੋਂ ਇਹ ਆਰਟ ਮੈਨੂੰ ਸਿਖਾਈ ਗਈ ਹੈ।
ਓਕੇ, ਸੋ ਕਈ ਲੋਕਾਂ ਦੇ ਦਿਮਾਗ 'ਚ ਇਹ ਵੀ ਆ ਰਿਹਾ ਹੋਗਾ ਵੀ ਗ੍ਰਾਸ ਆਰਟਿਸਟ ਹੁੰਦਾ ਕੀ ਹੈ। ਸੋ ਇੱਕ ਵਾਰੀ ਇਸ ਨੂੰ ਵੀ ਥੋੜ੍ਹਾ ਨਾ ਕਲੀਅਰਲੀ ਸਮਝਾ ਦਿਓ ਵੀ ਅਸਲ 'ਚ ਇਹ ਚੀਜ਼ ਕੀ ਹੈ।
ਐਕਚੁਅਲੀ ਗਰਾਸ ਆਰਟ ਇੱਕ ਬਹੁਤ ਪੁਰਾਣੀ ਆਰਟ ਹੈ। ਇਹਦੇ ਵਿੱਚ ਘਾਹ ਦੇ ਨਾਲ ਬੁਣ ਕੇ ਕਲਾਕ੍ਰਿਤੀਆਂ ਬਣਦੀਆਂ ਨੇ, ਅਲੱਗ-ਅਲੱਗ ਹੋਮ ਡੈਕੋਰੇਟਸ ਦੀ ਆਈਟਮ ਬਣਦੀਆਂ ਨੇ, ਹੋਰ ਡਿਫਰੈਂਟ ਟਾਈਪ ਆਫ ਆਰਟੀਫੈਕਟਸ ਬਣਦੇ ਨੇ ਘਾਹ ਨੂੰ ਵੀਵਿੰਗ ਕਰਕੇ।
ਹੂੰ ਹੂੰ
ਤਾਂ it's particular type weaving art ਕਹਿ ਸਕਦੇ ਤੁਸੀਂ ਇਹਨੂੰ।
ਸੋ ਸੁਣਨ 'ਚ ਤਾਂ ਕਾਫੀ ਔਖਾ ਲੱਗ ਰਿਹਾ, ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਜਦੋਂ ਕੋਈ ਆਰਟ ਵਰਕ ਤੁਸੀਂ ਬਣਾਉਣਾ ਹੁੰਦਾ?
ਦੇਖੋ, ਡਿਪੈਂਡ ਕਰਦਾ ਕਿ ਆਪਾਂ ਕੀ ਬਣਾ ਰਹੇ ਹਾਂ। ਕਈ ਆਰਟੀਫੈਕਟਸ ਹੈਗੇ ਨੇ ਜਿਨ੍ਹਾਂ ਨੂੰ ਦਸ ਪੰਦਰਾਂ ਮਿੰਟ ਵੀ ਲੱਗਦੇ ਨੇ, ਕਈਆਂ ਨੂੰ ਮਹੀਨੇ ਲੱਗ ਜਾਂਦੇ ਨੇ, ਕਈਆਂ ਨੂੰ ਸਾਲ ਵੀ ਲੱਗਦਾ।
ਹੂੰ ਹੂੰ ਤੇ ਜਿਵੇਂ ਤੁਸੀਂ ਕਿਹਾ ਵੀ ਇਹ ਪਹਿਲਾਂ ਤੋਂ ਹੀ ਸ਼ੁਰੂ ਹੋਈ ਹੈ ਤੁਹਾਡੇ ਫੈਮਿਲੀ ਦੇ ਵਿੱਚੋਂ ਹੀ, ਤਾਂ ਜਦੋਂ ਤੁਸੀਂ ਆਪਣੇ ਘਰਦਿਆਂ ਨੂੰ ਵੇਖ ਰਹੇ ਸੀਗੇ, ਦਾਦਾ ਦਾਦੀ ਜਾਂ ਫਾਦਰ ਸਾਹਿਬ ਕਰ ਰਹੇ ਹੋਣਗੇ, ਤਾਂ ਸੋਚਿਆ ਸੀਗਾ ਵੀ ਮੈਂ ਵੀ ਇਸੇ ਚੀਜ਼ ਨੂੰ ਕੰਟੀਨਿਊ ਕਰਨਾ ਫਿਊਚਰ 'ਚ ਆ ਕੇ?
ਨਹੀਂ, ਐਕਚੁਅਲੀ ਕੀ ਹੈ ਕਿ ਇਹ ਜਿਹੜੀ ਆਰਟ ਹੈ ਨਾ, ਇਹ ਰਿਵਾਈਵਿੰਗ ਆਰਟ ਹੈ, ਤਾਂ ਇਸ ਨੂੰ ਸਾਂਭਣਾ ਬਹੁਤ ਜ਼ਰੂਰੀ ਸੀ, ਇਸ ਵਿਰਸੇ 'ਚ ਕੰਮ ਕਰਨਾ ਬਹੁਤ ਜ਼ਰੂਰੀ ਸੀਗਾ।
ਹੂੰ ਹੂੰ
ਤਾਂ ਉਸ ਲਈ ਪਹਿਲਾਂ ਹੀ ਮਾਇੰਡ 'ਚ ਹੈ ਸੀਗਾ ਕਿ ਆਪਾਂ ਇਹ ਆਰਟ ਕਰਨੀ ਹੈ ਅਤੇ ਇਹਦੇ ਲਈ ਕੰਮ ਕਰਨਾ, ਇਸ ਵਿਰਾਸਤ ਲਈ ਕੰਮ ਕਰਨਾ ਹੈ।
ਹੂੰ ਹੂੰ
ਕਿਉਂਕਿ ਮੋਸਟਲੀ ਕੀ ਹੈ ਕਿ ਜਿਹੜਾ ਸਾਡਾ ਪੰਜਾਬ ਹੈ ਨਾ, ਇਹਦੀ ਜਿਹੜੀ ਰੂਟਸ ਨੇ, ਇਹ ਵਿਰਾਸਤ ਇਹਦੀ ਰੂਟਸ ਹੈ।
ਹੂੰ
ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਇੱਕ ਸਰਦਾਰ ਹੁੰਦਾ, ਉਹਦੀ ਸਿਰ ਦਾ ਤਾਜ ਪੱਗ ਹੁੰਦੀ ਹੈ, ਉਸੇ ਤਰ੍ਹਾਂ ਸਾਡੇ ਪੰਜਾਬ ਦਾ ਜਿਹੜਾ ਤਾਜ ਹੈ ਨਾ, ਉਹਦੀ ਵਿਰਾਸਤ ਹੈ, ਉਹਦੀ ਕਲਾਵਾਂ ਨੇ।
ਜੀ ਹੂੰ ਤੇ ਜਿਵੇਂ ਦੱਸਿਆ ਕਿ ਬਹੁਤ ਪੁਰਾਣਾ ਆਰਟ ਆ, ਤੇ ਪਹਿਲੇ ਦੇ ਲੋਕ ਤਾਂ ਕਾਫੀ ਪਸੰਦ ਕਰਦੇ ਹੋਣਗੇ, ਤੇ ਅੱਜ ਦੀ ਯੂਥ ਜੀ ਜੇ ਉਹਨਾਂ ਦੀ ਗੱਲ ਕਰੀਏ ਤੇ ਤੁਹਾਨੂੰ ਕੀ ਲੱਗਦਾ ਵੀ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਹੈ ਜਾਂ ਕਿੰਨੀ ਕੁ ਜਾਣਕਾਰੀ ਹੋਣੀ ਚਾਹੀਦੀ ਹੈ?
ਦੇਖੋ, ਐਕਚੁਅਲੀ ਕੀ ਹੈ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਨਾ, ਉਹ ਇਸ ਆਰਟ ਦਾ ਹੀ ਹੈ, ਇਸ ਆਰਟ ਤੋਂ ਬਣੇ ਹੋਈ ਚੀਜ਼ਾਂ ਦਾ ਕਹਿ ਲਓ, ਕਿਉਂਕਿ ਇਹ ਨਾ ਇੱਕ ਈਕੋ ਫਰੈਂਡਲੀ ਚੀਜ਼ ਆ।
ਹੂੰ ਹੂੰ
ਆਉਣ ਵਾਲੇ ਟਾਈਮ 'ਚ ਜਿਵੇਂ ਜਿਸ ਤਰੀਕੇ ਨਾਲ ਪੋਲਿਊਸ਼ਨ ਵੱਧ ਰਿਹਾ ਹੈ ਨਾ, ਤਾਂ ਜਿਹੜੇ ਲੋਕ ਆ ਉਹਨਾਂ ਨੇ ਇਸ ਆਰਟ ਵੱਲ ਆਉਣਾ ਹੀ ਹੈ, ਇਸ ਹੈਰੀਟੇਜ ਵੱਲ ਆਉਣਾ ਹੀ ਹੈ।
ਹੂੰ
ਕਿਉਂਕਿ ਜਿਹੜਾ ਪੁਰਾਣਾ ਮੁੱਖ ਸੀ ਨਾ, ਮਨੁੱਖ ਸੀਗਾ, ਉਹ ਕੁਦਰਤ ਦੇ ਬਹੁਤ ਨੇੜੇ ਸੀ, ਤਾਂ ਉਹ ਕੁਦਰਤੀ ਰਿਲੇਟਡ ਜਿਹੜੀ ਚੀਜ਼ਾਂ ਹੁੰਦੀਆਂ ਸੀ ਉਹਨਾਂ ਨੂੰ ਬਹੁਤ ਪਸੰਦ ਕਰਦਾ ਸੀਗਾ।
ਹੂੰ ਹੂੰ
ਅਤੇ ਉਸੇ ਤਰ੍ਹਾਂ ਹੁਣ ਜਿਹੜਾ ਆਉਣ ਵਾਲਾ ਫਿਊਚਰ ਹੈ, ਉਹ ਇੱਦਾਂ ਦੀ ਚੀਜ਼ਾਂ ਦਾ ਹੈ।
ਹੂੰ
ਰੀਜ਼ਨ ਇਸਦਾ ਇਹ ਹੈ ਕਿ ਇਹ ਤਾਂ ਇੱਕ ਇੱਕ ਤਰ੍ਹਾਂ ਦੀ ਈਕੋ ਫਰੈਂਡਲੀ ਚੀਜ਼ਾਂ ਵੀ ਨੇ ਅਤੇ ਇਨਸਾਨ ਨੂੰ ਕੁਦਰਤ ਦੇ ਹੋਰ ਨੇੜੇ ਲੈ ਕੇ ਆਉਂਦੀਆਂ, ਅਤੇ ਇਸ ਕਰਕੇ ਆਉਣ ਵਾਲਾ ਫਿਊਚਰ ਇਹਨਾਂ ਇਸ ਤਰ੍ਹਾਂ ਦੀ ਆਰਟਸ ਦਾ ਹੀ ਹੈ।
ਹੂੰ ਹੂੰ
ਜਿਵੇਂ ਕਹਿ ਲਓ ਇਹਦੇ 'ਚ ਅਸੀਂ ਜਵੈਲਰੀ ਬਣਾਉਂਦੇ ਹਾਂ ਘਾਹ ਦੇ ਨਾਲ, ਉਹ ਅੱਜ ਦਾ ਜਿਹੜਾ ਯੂਥ ਉਹਨੂੰ ਬਹੁਤ ਪਸੰਦ ਆਉਂਦੀ ਹੈ।
ਹੂੰ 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 ਹੂੰ
ਰਾਖੀਆਂ ਬਣਦੀਆਂ ਰਕਸ਼ਾ ਬੰਧਨ 'ਤੇ, ਤਾਂ ਇਟਸ ਬਹੁਤ ਸਾਰੀ ਆਰਟਸ ਬਣਦੀਆਂ।
ਅੱਛਾ, ਜਿਵੇਂ ਆਰਟ ਦੀ ਗੱਲ ਕੀਤੀ ਹੈ ਤੇ ਮੈਂ ਤੁਹਾਡਾ ਆਰਟ ਵੇਖਿਆ, ਤੁਸੀਂ ਕਾਫੀ ਕੁਝ ਸੋਹਣਾ ਬਣਾਇਆ ਹੋਇਆ। ਵਾਲੀਆਂ ਦੀ ਗੱਲ ਹੋਈ ਆ, ਰੱਖੜੀਆਂ ਦੀ ਗੱਲ ਹੋਈ, ਤੇ ਕਈ ਤੁਸੀਂ ਯੋਧਿਆਂ ਦੀਆਂ ਵੀ ਆਰਟ ਵਰਕ ਉਹਨਾਂ 'ਤੇ ਵੀ ਕੀਤਾ ਹੈ। ਸੋ ਇੱਕ ਜਦੋਂ ਤੁਸੀਂ ਚੀਜ਼ ਨੂੰ ਬਣਾਉਂਦੇ ਹੋ ਤਾਂ ਕਿੰਨਾ ਕੁ ਟਾਈਮ ਲੱਗਦਾ ਤੇ ਕਿੰਨੀ ਕੁ ਮਿਹਨਤ ਲੱਗਦੀ ਹੈ, ਕਿਉਂਕਿ ਇਹ ਬਹੁਤ ਬਾਰੀਕੀ ਦਾ ਕੰਮ ਵੀ ਹੈ?
ਦੇਖੋ, ਬਾਰੀਕੀ ਦੇ ਨਾਲ ਨਾ ਇਹਦੇ 'ਚ ਮੈਥ ਵੀ ਹੈ।
ਓਕੇ।
ਮੈਥਾਮੈਟਿਕਸ 'ਚ ਇਹ ਚੀਜ਼ ਕਹਿ ਸਕਦੇ ਹਾਂ ਕਿ ਸਾਨੂੰ ਹਰ ਤਿਣਕੇ ਦਾ ਹਿਸਾਬ ਰੱਖਣਾ ਪੈਂਦਾ ਹੈ, ਕਿਹੜੇ ਤਿਣਕੇ ਨੂੰ ਕਿੰਨੇ ਐਂਗਲ 'ਤੇ ਕਿੱਧਰ ਨੂੰ ਮੋੜਨਾ ਹੈ, ਕਿਹੜੇ ਤਿਣਕੇ ਨਾਲ ਜੋੜਨਾ ਜਿਹਦੇ ਨਾਲ ਇੱਕ ਪਾਰਟੀਕੂਲਰ ਸ਼ੇਪ ਬਣੂਗੀ।
ਹੂੰ
ਜਿਵੇਂ ਰੀਸੈਂਟਲੀ ਤੁਸੀਂ ਯੋਧਿਆਂ ਦੀ ਗੱਲ ਕਰੀ ਤਾਂ ਸ਼ਿਵਾਜੀ ਮਹਾਰਾਜ ਦੀ ਇੱਕ ਮੂਰਤੀ ਰੀਸੈਂਟਲੀ ਬਣਾਈ ਗਈ ਹੈ। ਉਹ ਮੂਰਤੀ ਵਰਲਡ ਦੀ ਪਹਿਲੀ ਇੱਦਾਂ ਦੀ ਮੂਰਤੀ ਹੈ ਜਿਹਦੇ ਫੇਸ ਦੇ ਐਕਸਪ੍ਰੈਸ਼ਨ ਬਦਲ ਜਾਂਦੇ ਨੇ। ਅਤੇ ਜਿਵੇਂ ਆਪਾਂ ਤੁਸੀਂ ਸ਼ਿਵਾਜੀ ਮਹਾਰਾਜ ਨੂੰ ਫਰੰਟ ਤੋਂ ਦੇਖਦੇ ਹੋ ਤਾਂ ਉਹ ਇੱਕਦਮ ਕੂਲ ਐਂਡ ਕਾਮ ਉਹਨਾਂ ਦਾ ਨੇਚਰ ਹੈ।
ਜੀ। ਹੂੰ ਹੂੰ
ਜਦ ਆਪਾਂ ਉਹਨਾਂ 'ਤੇ ਲਾਈਟ ਪਾਉਂਦੇ ਹਾਂ ਤਾਂ ਉਹ ਇੱਕਦਮ ਐਗਰੈਸਿਵ ਹੋ ਜਾਂਦੇ ਆ। ਜੇ ਆਪਾਂ ਦੋਨੋਂ ਸ਼ੋਲਡਰਸ ਤੋਂ ਉਸ ਮੂਰਤੀ ਨੂੰ ਵੇਖਦੇ ਹਾਂ ਤਾਂ ਸਮਾਈਲ ਕਰਦੇ ਨੇ।
ਹੂੰ ਹੂੰ
ਤਾਂ ਪਹਿਲਾਂ ਇਸ ਆਰਟ ਦੇ ਵਿੱਚ ਇੱਦਾਂ ਮੂਰਤੀਆਂ ਨਹੀਂ ਬਣਦੀਆਂ ਸੀ, ਬਟ ਹੁਣ ਮੂਰਤੀਆਂ ਦੀ ਇਨਵੈਂਸ਼ਨ ਹੋਣੀ ਸ਼ੁਰੂ ਹੋ ਗਈ ਹੈ।
ਹੂੰ ਹੂੰ ਅੱਛਾ, ਜਿਵੇਂ ਬਹੁਤ ਪੁਰਾਣਾ ਆਰਟ ਹੈ, ਲੈਗੇਸੀ ਤੁਸੀਂ ਕੰਟੀਨਿਊ ਕੀਤੀ ਆ, ਤੇ ਤੁਸੀਂ ਇਸ ਦੇ ਵਿੱਚ ਕੁਝ ਆਪਣਾ ਵੀ ਤੜਕਾ ਲਗਾਇਆ, ਐਡ ਔਨ ਕੀਤੀਆਂ ਚੀਜ਼ਾਂ?
ਦੇਖੋ, ਇਨਵੈਂਸ਼ਨਸ ਨਾ ਆਰਟ ਦੇ ਵਿੱਚ ਹੁੰਦੀ ਰਹਿੰਦੀ ਹੈ।
ਹੂੰ
ਕਈ ਉਹਨੂੰ ਤੜਕਾ ਕਹਿ ਦਿੰਦੇ ਆ, ਕਈ ਉਹਨੂੰ ਇਨਵੈਂਸ਼ਨ ਕਹਿ ਦਿੰਦੇ ਆ, ਬਟ ਇਨਵੈਂਸ਼ਨਸ ਬਹੁਤ ਜ਼ਰੂਰੀ ਨੇ, ਉਹਦੇ ਨਾਲ ਹੀ ਉਹ ਜਿਹੜੀ ਆਰਟ ਹੈਗੀ ਉਹ ਅੱਗੇ ਵੱਧਦੀ ਹੈ।
ਹੂੰ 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 ਤੇ ਤੁਸੀਂ ਕੀ ਐਡ ਔਨ ਕੀਤਾ ਫਿਰ?
ਐਡ ਔਨ ਜਿਸ ਤਰ੍ਹਾਂ ਹੁਣ ਮੂਰਤੀਆਂ ਬਣਨੀਆਂ ਸ਼ੁਰੂ ਹੋ ਗਈਆਂ, ਇੱਕ ਇਨਵੈਂਸ਼ਨ ਹੈ ਇਸ ਆਰਟ ਦੇ ਵਿੱਚ, ਕਿਉਂਕਿ ਘਾਹ ਦੇ ਨਾਲ ਮੂਰਤੀਆਂ ਨਹੀਂ ਬਣਦੀ ਸੀ, ਪੱਥਰ ਨਾਲ ਮੂਰਤੀਆਂ ਬਣਦੀਆਂ ਨੇ, ਲੱਕੜ ਤੋਂ ਮੂਰਤੀ ਬਣਦੀ ਹੈ, ਲੋਹੇ ਦੀ, ਤਾਂਬੇ ਦੀ, ਪਿੱਤਲ ਦੀ, ਇਹਨਾਂ ਚੀਜ਼ਾਂ ਨੂੰ ਵੀ ਢਾਲ ਕੇ ਮੂਰਤੀਆਂ ਬਣਦੀਆਂ ਨੇ।
ਹੂੰ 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 ਹੂੰ
ਬਟ ਘਾਹ ਦੇ ਨਾਲ ਬੁਣ ਕੇ ਮੂਰਤੀ ਬਣਨਾ ਇਟਸ ਇੱਕ ਕਹਿ ਲਓ ਕਿ ਡਿਫਰੈਂਟ ਥਿੰਗ ਹੈ
ਇੰਪੋਸੀਬਲ ਟਾਸਕ, ਬਟ ਇਹਨਾਂ ਨੇ ਪੂਰਾ ਕਰ ਦਿੱਤਾ।
ਜੀ।
ਤੇ ਹੁਣ ਤੱਕ ਜੇ Records ਦੀ ਗੱਲ ਕਰੀਏ ਤਾਂ ਕਿਹੜੇ ਕਿਹੜੇ Records ਆਪਣੇ ਨਾਮ ਕਰ ਚੁੱਕੇ ਹੋ ਤੁਸੀਂ?
ਦੇਖੋ, Records ਜਦ ਵੀ ਆਪਾਂ ਕੋਈ ਨਾ ਇੱਦਾਂ ਹੈਰੀਟੇਜ ਲਈ ਕੰਮ ਕਰਦੇ ਹਾਂ, ਵਿਰਸੇ ਲਈ ਕੰਮ ਕਰਦੇ ਹਾਂ, ਤਾਂ ਇਨਵੈਂਸ਼ਨਸ ਹੁੰਦੀਆਂ ਨੇ, ਤਾਂ ਇਨਵੈਂਸ਼ਨਸ ਦੇ ਨਾਲ ਨਾਲ Records ਵੀ ਨੈਚੁਰਲੀ ਬਣਦੇ ਨੇ।
ਹੂੰ
ਜਿਵੇਂ ਕਹਿ ਲਓ ਗਿਨੀਜ਼ ਬੁੱਕ ਦੇ ਵਿੱਚ ਨਾਮ ਹੈ, ਲਿਮਕਾ ਬੁੱਕ ਦੇ ਵਿੱਚ ਨਾਮ ਹੈ, ਇੰਡੀਆ ਬੁੱਕ ਦੇ ਵਿੱਚ ਨਾਮ ਹੈ, ਪੰਜਾਬ ਗੌਰਮੈਂਟ ਵੱਲੋਂ ਸਟੇਟ ਅਵਾਰਡ ਮਿਲਿਆ ਹੋਇਆ ਹੈ, ਹੋਰ ਬਹੁਤ ਸਾਰੇ ਕਹਿ ਲਓ ਕਿ ਪੀ ਐਮ ਸਰ ਵੱਲੋਂ ਐਪਰੀਸ਼ੀਏਟਡ ਹੈ।
ਹੂੰ ਹੂੰ
ਈਵਨ ਕੋਈ ਵੀ ਇੱਦਾਂ ਦਾ ਮੰਤਰੀ ਨਹੀਂ ਹੈਗਾ ਜਾਂ ਕੋਈ ਵੀ ਇੱਦਾਂ ਦਾ ਮਿਨਿਸਟਰ ਨਹੀਂ ਹੈਗਾ ਜਿਹਨੇ ਓਨਰ ਨਾ ਕੀਤਾ ਹੋਵੇ, ਤਾਂ ਚੰਗਾ ਵੀ ਲੱਗਦਾ ਅਤੇ ਨਾਲ ਹੀ ਨਾਲ ਇੱਕ ਵੱਖਰੀ ਪਹਿਚਾਣ ਬਣਦੀ ਹੈ।
ਹੂੰ ਸੋ ਜਦੋਂ Records ਆਪਣੇ ਨਾਮ ਕੀਤੇ ਸੀਗੇ ਜਾਂ ਫਿਰ ਪੀ ਐਮ ਸਾਹਿਬ ਤੋਂ ਤਾਰੀਫ ਮਿਲੀ ਜਾਂ ਪੰਜਾਬ ਦੇ ਸੀ ਐਮ ਸਾਹਿਬ ਤੋਂ ਮਿਲੀ ਹੋਏਗੀ, ਤਾਂ ਉਸ ਟਾਈਮ ਦੇ ਉੱਤੇ ਕੀ ਫੀਲ ਹੋ ਰਿਹਾ ਸੀਗਾ? ਕਿਉਂਕਿ ਇਹ ਬਹੁਤ ਅਲੱਗ ਚੀਜ਼ ਕਰਦੀ ਆ ਆਪਾਂ ਨੂੰ ਸਾਰਿਆਂ ਤੋਂ, ਜਦੋਂ ਇਹ ਚੀਜ਼ਾਂ ਪ੍ਰੇਜ਼ ਮਿਲਦੀ ਹੈ ਕਿਸੇ।
ਐਕਚੁਅਲੀ ਇਹ ਜਿਹੜੀ ਆਰਟ ਹੈਗੀ ਹੈ ਜਿਹਦੇ 'ਚ ਮੈਂ ਕੰਮ ਕਰਦਾ ਹੈ ਨਾ, ਇਹ ਇਤਿਹਾਸ ਦੇ ਪੰਨਿਆਂ 'ਚ ਕਿਤੇ ਖੋ ਗਈ ਸੀ, ਤਾਂ ਉਸਨੂੰ ਰਿਵਾਈਵ ਕਰਨ ਦਾ ਜਿਹੜਾ ਮੌਕਾ ਮਿਲਿਆ ਹੈ ਨਾ, ਉਹ ਪਰਮਾਤਮਾ ਨੇ ਚਲੋ ਮੇਰੇ ਵੱਲ ਲੇਖੇ ਲਾਇਆ ਕਿ ਹੈ ਨਾ।
ਹੂੰ ਹੂੰ ਹੂੰ
ਅਤੇ ਬਟ ਇਹ ਸੀਗਾ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਪੰਜਾਬ ਗੌਰਮੈਂਟ ਨੇ ਮੈਨੂੰ ਸਟੇਟ ਅਵਾਰਡ ਦਿੱਤਾ, ਉਹਦੇ ਵਿੱਚ ਨਾ ਇਹ ਕਲਾ ਦਾ ਨਾਮ ਹੈ ਜਿਹਨੇ ਮੈਂਸ਼ਨ ਕੀਤਾ ਹਿਸਟੋਰੀਕਲ ਗਰਾਸ ਆਰਟ, ਅਤੇ ਉਹ ਪਹਿਲਾ ਸਰਟੀਫਿਕੇਟ ਹੈ ਇਸ ਕਲਾ ਦਾ ਜਿਸ ਜਿਸ ਦੇ ਵਿੱਚ ਨਾਮ ਮੈਂਸ਼ਨ ਹੈ ਇਸ ਆਰਟ ਦਾ।
ਹੂੰ ਹੂੰ
ਅਤੇ ਉਹ ਇੱਕ ਮੇਰੇ ਲਈ ਬਹੁਤ ਕਹਿ ਲਓ ਕਿ ਇੱਕ ਓਨਰ ਵਾਲੀ ਫੀਲਿੰਗ ਸੀਗੀ ਕਿ ਹੈ ਨਾ, ਕਿ ਆਪਾਂ ਨੇ ਇਤਿਹਾਸ ਦੇ ਪੰਨੇ ਜੋ ਚੀਜ਼ ਖਤਮ ਹੋ ਗਈ ਸੀ ਉਹਨੂੰ ਦੁਬਾਰਾ ਇਤਿਹਾਸ 'ਚ ਦਰਜ ਕੀਤਾ।
ਹੂੰ ਹੂੰ
ਅਤੇ ਨਾਲ ਹੀ ਨਾਲ ਪੰਜਾਬ ਗੌਰਮੈਂਟ ਨੇ ਇਹ ਵੀ ਮੈਂਸ਼ਨ ਕੀਤਾ ਸੀਗਾ ਕਿ ਮੈਂ ਇੰਡੀਆ ਦਾ ਇਕਲੌਤਾ ਆਰਟਿਸਟ ਹਾਂ ਜਿਹੜਾ ਅੱਖਾਂ 'ਤੇ ਪੱਟੀ ਬੰਨ੍ਹ ਕੇ ਘਾਹ ਤੋਂ ਆਰਟ ਕਰਦਾ, ਤਾਂ ਉਹ ਵੀ ਇੱਕ ਡਿਫਰੈਂਟ ਟਾਈਪ ਆਫ ਓਨਰ ਸੀਗਾ।
ਹੂੰ ਹੂੰ ਹੂੰ
ਅਤੇ ਬਹੁਤ ਸਾਰੀ ਚੀਜ਼ਾਂ Records ਮਿਲਦੇ ਨੇ, ਹੋਰ ਚੀਜ਼ਾਂ ਹੈਗੀਆਂ ਨੇ। ਤਾਂ ਇਹ ਜਿਹੜਾ ਇਤਿਹਾਸ ਖਤਮ ਹੋ ਗਿਆ ਸੀ, ਉਹ ਦੁਬਾਰਾ ਸਿਰਜਿਆ ਜਾ ਰਿਹਾ।
ਹੂੰ ਤੇ ਜਿਵੇਂ ਤੁਸੀਂ ਬਲਾਈਂਡ ਫੋਲਡ ਦੀ ਗੱਲ ਕੀਤੀ ਹੈ, ਤੇ ਇਹ ਤੁਹਾਡੀ ਫੈਮਿਲੀ 'ਚ ਪਹਿਲੇ ਵੀ ਹੋਇਆ ਸੀ ਜਾਂ ਇਹ ਤੁਹਾਡੇ ਵੱਲੋਂ ਹੀ ਸ਼ੁਰੂ ਕੀਤਾ ਗਿਆ?
ਹਾਂ, ਐਕਚੁਅਲੀ ਇਹਦੇ 'ਚ ਸਟਾਰਟਿੰਗ ਮੈਂ ਕੀਤੀ ਹੈ, ਕਿਉਂਕਿ ਰੀਜ਼ਨ ਇਹ ਸੀਗਾ, ਕਹਿ ਲਓ ਪਰਮਾਤਮਾ ਦੀ ਬਖਸ਼ਿਸ਼ ਕਹਿ ਲਓ ਕਿ ਉਹਨਾਂ ਨੇ ਮੈਨੂੰ ਇਹਨਾਂ ਦਾ ਹੁਨਰ ਬਖਸ਼ਿਆ, ਹੈ ਨਾ। ਬਟ ਇਹ ਸੀ ਕਿ ਬਲਾਈਂਡ ਫੋਲਡਡ ਕਰਨਾ ਮੇਰੇ ਲਈ ਟਫ ਜ਼ਰੂਰ ਸੀ, ਬਟ ਹੌਲੀ ਹੌਲੀ ਕਰਕੇ ਅਭਿਆਸ ਹੁੰਦਾ ਗਿਆ ਅਤੇ ਹੁਣ ਘਾਹ ਦੇ ਤਿਣਕੇ ਮੈਨੂੰ ਐ ਜਾਪਦੇ ਨੇ ਜਿਵੇਂ ਮੇਰੇ ਸਰੀਰ ਦਾ ਅੰਗ ਨੇ, ਤਾਂ ਉਹ ਨੈਚੁਰਲ ਆ, ਹੁਣ ਕੁਛ ਵੀ ਬਣਾ ਲੈਂਦੇ ਆ।
ਮਤਲਬ ਅ, ਜਿਹੜਾ ਤੁਸੀਂ ਇਸ ਦੇ ਵਿੱਚ ਘਾਹ ਵਰਤਦੇ ਹੋ ਤਾਂ ਉਹ ਕੁਝ ਕਿਸੇ ਖਾਸ ਚੀਜ਼ ਦਾ, ਮਤਲਬ ਕੋਈ ਖਾਸ ਘਾਹ ਹੁੰਦਾ ਹੈ ਇਸ ਨੂੰ ਬਣਾਉਣ ਦੇ ਲਈ? ਤੇ ਅ, ਦੂਸਰਾ ਇਹ ਹੈ ਕਿ ਅ, ਜਿਹੜੇ ਬੱਚੇ ਵੀ ਤੁਹਾਡੇ ਕੋਲ ਆਉਂਦੇ ਆ ਵੀ ਸਾਨੂੰ ਵੀ ਇਹ ਚੀਜ਼ ਸਿੱਖਣੀ ਆ, ਅ, ਅਸੀਂ ਵੀ ਇਸ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ।
ਐਕਚੁਅਲੀ ਮੇਰੇ ਕੋਲ ਬਹੁਤ ਸਾਰੀ ਲੇਡੀਜ਼ ਨੇ, ਔਰਤਾਂ ਨੇ, ਕੁੜੀਆਂ ਨੇ, ਮੁੰਡੇ ਨੇ, ਜਿਹੜੇ ਰਾਖੀ ਵਗੈਰਾ ਬਣਾਉਂਦੇ ਆ, ਜਵੈਲਰੀ ਵਗੈਰਾ ਬਣਾਉਂਦੇ ਆ, ਤਾਂ ਉਹ ਇੱਕ ਪੂਰਾ ਟੀਮ ਵਰਕ ਰਹਿੰਦਾ ਸਾਡਾ, ਹੈ ਨਾ। ਉਹ ਸਿੱਖ ਵੀ ਰਹੇ ਨੇ, ਅੱਗੇ ਸਿਖਾਉਂਦੇ ਵੀ ਨੇ, ਤਾਂ it's a different type of work. ਉਹ ਇੱਕ ਇੰਡਸਟਰੀ ਕਹਿ ਲਓ ਜਾਂ ਲਘੂ ਉਦਯੋਗ ਕਹਿ ਲਓ, ਉਹ ਅਸੀਂ ਸੈਟਅਪ ਕੀਤਾ ਹੋਇਆ। ਅਤੇ ਨਾਲ ਹੀ ਨਾਲ ਪਤਾ ਕੀ ਹੁੰਦਾ, ਜਿਵੇਂ ਸੌ ਕਰੋੜ ਦੀ ਆਬਾਦੀ ਜਿਹੜਾ ਹੈਗਾ ਰਾਖੀ ਦਾ ਤਿਉਹਾਰ ਮਨਾਉਂਦੀ ਹੈ, ਹੈ ਨਾ। ਇਕੱਲਾ ਮੈਂ ਨਹੀਂ ਬਣਾ ਸਕਦਾ ਸੌ ਕਰੋੜ ਵਾਸਤੇ ਰਾਖੀ ਵਗੈਰਾ, ਤਾਂ ਉਹਦੇ ਵਾਸਤੇ ਟੀਮ ਵਰਕ ਹੁੰਦਾ। ਨਾਲੇ ਇਹ ਹੈ ਕਿ ਘਾਹ ਹਰ ਜਗ੍ਹਾ ਮਿਲ ਜਾਂਦਾ, ਘਾਹ ਪੂਰਾ ਮਤਲਬ ਆਲ ਓਵਰ ਅਵੇਲੇਬਲ ਹੈ, ਕਿਤੇ ਵੀ ਐਸੀ ਜਗ੍ਹਾ ਨਹੀਂ ਜਿੱਥੇ ਘਾਹ ਨਾ ਉੱਗਦਾ ਹੋਵੇ।
ਹੂੰ
ਅਤੇ ਲੋਕਲੀ ਪ੍ਰੋਡਕਟ ਬਣਦੇ ਨੇ, ਲੋਕਲੀ ਸੇਲ ਹੋ ਜਾਂਦੇ ਨੇ, ਅਤੇ ਇਸ ਤੋਂ ਵਧੀਆ ਚੀਜ਼ ਹੋਰ ਕੀ ਹੋ ਸਕਦੀ ਹੈ।
ਤੇ ਅ, ਹੁਣ ਤੱਕ ਕਿੰਨਾ ਕੁ ਕਿੰਨੇ ਕੁ ਤੁਸੀਂ ਕਲਾਕ੍ਰਿਤੀਆਂ ਹੁਣ ਤੱਕ ਬਣਾ ਚੁੱਕੇ ਹੋ?
ਹਜੇ ਤੱਕ ਪੰਜ ਸੌ ਪਲੱਸ ਮੈਂ ਕਲਾਕ੍ਰਿਤੀਆਂ ਬਣਾ ਚੁੱਕਿਆ ਅਤੇ ਹੋਰ ਵੀ ਅੱਗੇ ਇਨਵੈਂਸ਼ਨਸ ਹੋ ਰਹੀਆਂ ਰਹੀਆਂ। ਬਟ ਇੱਕ ਚੀਜ਼ ਮੇਰੇ ਦਿਲ ਦੇ ਬਹੁਤ ਨੇੜੇ ਹੈ, ਉਹ ਗੁਰੂ ਮਹਾਰਾਜ ਨੇ ਇੱਕ ਤਰ੍ਹਾਂ ਸੇਵਾ ਲਿੱਤੀ ਸੀ ਜਿਹਦੇ 'ਚ ਏਕਮਕਾਰ ਸਾਹਿਬ ਬਣਾਏ ਗਏ ਸੀ, ਗਿਆਰਾਂ ਸੌ ਤਿਣਕਿਆਂ ਨੂੰ ਗਿਆਰਾਂ ਹਜ਼ਾਰ ਵਾਰ ਮੋੜ ਕੇ ਅੱਖਾਂ 'ਤੇ ਪੱਟੀ ਬੰਨ੍ਹ ਕੇ।
ਹੂੰ ਹੂੰ
ਦੈਟਸ ਇੱਕ ਕਹਿ ਲਓ ਕਿ ਪ੍ਰੀਸ਼ੀਅਸ ਥਿੰਗ ਮੇਰੀ ਲਾਈਫ ਦੀ ਹੈ।
ਹੂੰ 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 ਉਹ ਅ, ਮੇਰੇ ਖਿਆਲ ਨਾਲ ਮਿਲਖਾ ਸਿੰਘ ਸਾਹਿਬ ਦੇ ਵੱਲੋਂ ਅ, ਵੀ ਦਿਖਾਈ ਗਈ ਸੀਗੀ ਉਹ ਜੋ ਤਸਵੀਰ ਸੀਗੀ।
ਐਕਚੁਅਲੀ ਮਿਲਖਾ ਸਿੰਘ ਸਾਹਿਬ ਉਹਨਾਂ ਦੇ ਦਰਸ਼ਨ ਕਰਨ ਆਏ ਸੀਗੇ ਏਕਮਕਾਰ ਸਾਹਿਬ ਦੇ, ਅਤੇ ਉਹ ਵੀ ਇੱਕ ਓਨਰੇਬਲ ਚੀਜ਼ ਸੀਗੀ ਕਿ ਦੇਸ਼ ਦਾ ਫਲਾਇੰਗ ਸਿੱਖ, ਮਤਲਬ ਉਹ ਇੰਨੇ ਪ੍ਰਭਾਵਿਤ ਹੋਏ ਕਿ ਇਵੇਂ ਏਕਮਕਾਰ ਸਾਹਿਬ ਬਣਾਇਆ, ਤਾਂ ਉਹਨਾਂ ਨੂੰ ਵੇਖਣ ਆਏ ਸੀਗੇ।
ਹੂੰ
It's a legend person. And ਦੂਸਰਾ ਇਹ ਸੀਗਾ ਕਿ ਉਹ ਏਕਮਕਾਰ ਸਾਹਿਬ ਜੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਸੁਸ਼ੋਭਿਤ ਨੇ ਲਾਈਫ ਟਾਈਮ ਵਾਸਤੇ। It's a very big achievement.
ਤਾਂ ਉਹ ਉੱਥੇ ਜਿਵੇਂ ਤੁਸੀਂ ਅ, ਅੱਖਾਂ ਦੇ ਉੱਤੇ ਪੱਟੀ ਬੰਨ੍ਹ ਕੇ ਜਦੋਂ ਇਹ ਚੀਜ਼ਾਂ ਬਣਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ, ਤਾਂ ਪਹਿਲੀ ਚੀਜ਼ ਕੀ ਬਣਾਈ ਸੀਗੀ ਤੇ ਕਿੰਨਾ ਕੁ ਟਾਈਮ ਲੱਗਾ ਸੀਗਾ ਵੀ ਉਹਨਾਂ ਚੀਜ਼ਾਂ ਦੇ ਵਿੱਚ ਪਰਫੈਕਸ਼ਨ ਪਾਉਣ ਦੇ ਲਈ?
ਹਾਂ, ਪਹਿਲੀ ਚੀਜ਼ ਮੈਂ ਪੀਕੋਕ ਬਣਾਇਆ ਸੀਗਾ, ਦੇਸ਼ ਦਾ ਰਾਸ਼ਟਰੀ ਪੰਛੀ, ਅਤੇ ਬਟ ਪਰਫੈਕਸ਼ਨ ਪਾਉਣ 'ਚ ਉਹਨੂੰ ਬਹੁਤ ਟਾਈਮ ਲੱਗ ਗਿਆ ਸੀ, ਕਿਉਂਕਿ ਤਿਣਕੇ ਨੂੰ ਜਦ ਆਪਾਂ ਮੋੜਦੇ ਹਾਂ ਨਾ, ਉਹ ਟੁੱਟ ਜਾਂਦਾ ਰਾਈਟ, ਅਤੇ ਜਿੱਥੋਂ ਉਹ ਤਿਣਕਾ ਟੁੱਟ ਗਿਆ ਤਾਂ ਉਹ ਤੋਂ ਆਪਾਂ ਦੁਬਾਰਾ ਕਲਾਕ੍ਰਿਤੀ ਨਹੀਂ ਬਣਾ ਸਕਦੇ, ਉਹਨੂੰ ਫਿਰ ਸਟਾਰਟਿੰਗ ਤੋਂ ਹੀ ਸ਼ੁਰੂ ਕਰਨਾ ਪੈਂਦਾ।
ਟਫ ਵਰਕ।
ਸੋ ਬਹੁਤ ਮਿਹਨਤ ਦਾ ਕੰਮ ਹੈ ਜਿਹੜਾ ਤੁਸੀਂ ਕਰਦੇ ਹੋ ਤੇ ਤੁਹਾਡੇ ਅ, ਰੱਬ ਨੇ ਤੁਹਾਡੇ ਲੇਖੇ ਹਿੱਸੇ ਲਿਖਿਆ ਹੈ, ਬਹੁਤ ਵੱਡੀ ਗੱਲ ਹੈ। ਤੇ ਜਿਵੇਂ ਤੁਸੀਂ ਬਹੁਤ ਸਾਰੀ ਮਿਹਨਤ ਵੀ ਕਰ ਰਹੇ ਹੋ ਤੇ ਆਪਣੇ ਨਾਮ Records ਕਾਇਮ ਕੀਤੇ ਆ, ਤੇ ਇਸ ਦੇ ਲਈ ਵੀ ਤੁਹਾਨੂੰ ਤਾਂ ਇੱਕ ਵਾਰ ਮੁਬਾਰਕਬਾਦ। ਤੇ ਜਾਂਦੇ ਹੋਏ ਦਰਸ਼ਕਾਂ ਨੂੰ ਇਸ ਜਿਹੜੀ ਤੁਹਾਡੀ ਲੈਗੇਸੀ ਹੈ, ਪੰਜਾਬ ਦੀ ਕਲਚਰ ਹੈ, ਇਸ ਨੂੰ ਇਸ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ?
ਦੇਖੋ, ਜਿਹੜਾ ਇਹ ਵਿਰਾਸਤ ਹੈ ਨਾ, ਹੈਰੀਟੇਜ ਆ, ਆਪਣੇ ਪੰਜਾਬ ਦੀ ਰੂਟਸ ਨੇ, ਅਤੇ ਰੂਟਸ ਨਾਲ ਹੀ ਪੂਰਾ ਪੇੜ ਟਿਕਿਆ ਹੁੰਦਾ।
ਹੂੰ ਹੂੰ ਜੀ।
ਤਾਂ ਰੂਟਸ ਨੂੰ ਜਾਣੋ ਹੈ ਨਾ ਅਤੇ ਉਹਨਾਂ ਨੂੰ ਸਮਝੋ, ਕਿਉਂਕਿ ਆਪਣੀ ਇੱਕ ਜਿਹੜੀ ਵੱਖਰੀ ਪਹਿਚਾਣ ਹੈ ਨਾ ਪੰਜਾਬੀ ਹੋਣ ਦੀ, ਹੈ ਨਾ, ਉਹ ਟਰਬਨ ਤਾਂ ਹੈ ਹੀ ਹੈ, ਨਾਲ ਮਾਂ ਬੋਲੀ ਵੀ ਹੈ, ਨਾਲ ਇੱਦਾਂ ਦੀ ਵਿਰਾਸਤ ਵੀ ਹੈ ਜਿਹੜੀ ਕਿ ਸਾਡੀ ਇੱਕ ਵੱਖਰੀ ਪਹਿਚਾਣ ਬਣਾਉਂਦੀ ਹੈ।
ਹੂੰ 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 ਜੀ ਬਿਲਕੁਲ।
ਤਾਂ ਇਹਨੂੰ ਸਾਂਭੋ, ਤਾਂ ਹੋਰ ਕੀ ਕਹਾਂਗੇ ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ, ਆਪਣਾ ਕੀਮਤੀ ਟਾਈਮ ਦੇਣ ਦੇ ਲਈ ਸ਼ੁਕਰੀਆ।
Thank you, thank.
ਸੋ ਇਹ ਸੀ ਸਾਡੇ ਨਾਲ ਅਭਿਸ਼ੇਕ ਕੁਮਾਰ ਚੌਹਾਨ, ਜਿਨ੍ਹਾਂ ਨੂੰ ਗ੍ਰਾਸ ਆਰਟਿਸਟ ਦੇ ਵਜੋਂ ਜਾਣਿਆ ਜਾਂਦਾ ਹੈ। ਬਹੁਤ ਸਾਰੇ Records ਆਪਣੇ ਨਾਮ ਕੀਤੇ ਆ। ਮੈਨੂੰ ਉਮੀਦ ਹੈ ਤੁਹਾਨੂੰ ਇਹ ਅੱਜ ਦੀ ਸਟੋਰੀ ਜੋ ਹੈ, ਜੇ ਖਾਸ ਜਿਹੜੇ ਸਾਡੇ ਸੀਗੇ ਮਹਿਮਾਨ, ਉਹਨਾਂ ਦੇ ਨਾਲ ਮਿਲਵਾਇਆ, ਤੁਹਾਨੂੰ ਪਸੰਦ ਆਇਆ ਹੋਵੇਗਾ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਵੇਖਦੇ ਰਹੋ ਦੈਨਿਕ ਸਵੇਰਾ।